ਇਹਨਾਂ ਨੇ ਇੱਕ ਦਿਨ ਪਹਿਲਾਂ ਸਾਡੇ ਆਨਰੇਬਲ politiks ਆ ਪ੍ਰਗਟ ਸਿੰਘ ਐਮ ਐਲ ਏ ਸਾਹਿਬ ਨਾਲ ਵੀ ਜੋ ਇਹਨਾਂ ਦਾ ਰਵਈਆ ਸੀ ਉਹਨੂੰ ਅਸੀਂ ਸਟਰੋਂਗਲੀ ਕਿਡਿਆ ਕੋਈ ਮੈਂਬਰ ਉੱਠ ਕੇ ਗੱਲ ਕਰਦਾ ਹੈ ਕਿ ਤੁਸੀਂ ਆਪਣੀ ਸ਼ਖਸੀਅਤ ਦੇ ਖਿਲਾਫ ਕੋ ਗੱਲ ਸੁਣ ਕੇ ਰਾਜ਼ੀ ਨਹੀਂ ਅੱਜ ਜਿਸਾ ਪ੍ਰਗਟ ਸਿੰਘ ਉਸ ਚੀਜ਼ ਨੂੰ ਜਿਹੜੀ ਗਲਤ ਕਰ ਗਈ ਸੀ ਉਹਨੂੰ ਰਿਟੈਰੀਏਟ ਵੀ ਕਰਦੇ ਨੇ ਉਹਨੂੰ ਮੋਰ ਵੀ ਲਾਉਂਦੇ ਨੇ ਅੱਜ ਕੈਮਰੇ ਦੇ ਜ਼ਰੀਏ ਤੁਹਾਨੂੰ ਉਹ ਵੀਡੀਓ ਵੀ ਦਿਖਾਉਣਾ ਹੈ ਨੰਬਰ 2 ਸਾਸੁਪਾਲ ਸਿੰਘ ਖਹਿਰਾ ਜੀ ਅਸੀਂ ਲਗਾਤਾਰ ਵੇਖਿਆ ਹੁਣੇ ਹੀ ਨਹੀਂ ਸਾਲ ਪਿਛਲੇ ਤਕਰੀਬਨ 1 ਸਾਲ ਤੋਂ ਜਦੋਂ ਵੀ ਖੜੇ ਹੋ ਕੇ ਵਕਤ ਮੰਗਦੇ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਅਸੀਂ ਇਸ ਨੂੰ ਵੀ ਬਹੁਤ ਸਟਰੋਂਗ ਸ਼ਬਦਾਂ ਵਿੱਚ ਕੰਡਮ ਕਰ ਇਹ ਹਾਊਸ ਠੀਕ ਹੈ ਸਾਡਾ ਕੁਝ ਨੰਬਰ ਘਟਿਆ ਹੈ ਇਹਨਾਂ ਦਾ ਕੁਝ ਨੰਬਰ ਵਧ ਹੋਇਆ ਹੈ ਪਿਛਲੇ ਅੱਜ ਤੋਂ 3 ਸਾਲ ਪਹਿਲੇ ਵੇਖੀ ਤੇ ਸੀਨ ਬਿਲਕੁਲ ਉਲਟ ਸੀ ਜਿੰਨਾ ਇਹਨਾਂ ਦਾ ਨੰਬਰ ਉਦੋਂ ਸਾਡਾ ਸੀ ਜਿੰਨਾ ਸਾਡਾ ਉਦੋਂ ਇਹਨਾਂ ਦਾ ਸੀ ਸੋ ਇਸ ਗੱਲ ਕਰ ਇਹਨਾਂ ਨੂੰ ਪੂਰੀ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਲਗਾਤਾਰ ਮੌਕਾ ਦਿੰਦੇ ਰਹੇ ਤੇ ਹਰ ਪ੍ਰੋਟੈਸਟ ਨੂੰ ਜਿਸ ਤਰ੍ਹਾਂ ਵੀ ਇਹ ਚਾਹੁੰਦੇ ਸੀ ਆਪਣੀ ਗੱਲ ਰੱਖ ਸਕਣ ਲਗਾਤਾਰ ਕੋਈ ਪਬਲਿਕ ਇੰਪੋਰਟੈਂਸ ਦੀ ਅੱਜ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲਦੀ ਉਹਦੇ ਖਿਲਾਫ ਵੀ ਗੱਲ ਕਰਨ ਵਾਸਤੇ ਜ਼ੀਰੋ ਆਰ ਤੇ ਸਾਸੂਪਾਲ ਸਿੰਘ ਹੁਣਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਮੌਕਾ ਨਹੀਂ ਦਿੱਤਾ ਫਿਰ ਮੈਂ ਅੱਜ ਲੀਡਰ ਦੀ অপੋਜੀਸ਼ਨ ਖੜੇ ਹੋ ਕੇ ਇਹਨਾਂ ਨੂੰ ਰਿਕੁਐਸਟ ਕੀਤੀ ਬੇਨਤੀ ਕੀਤੀ ਕਿ ਸਪੀਕਰ ਸਾਹਿਬ ਸਾਡੇ ਨਵੇਂ ਕੁਲੀਗ ਨੇ ਪੁਰਾਣੇ ਤੇ ਤੁਹਾਡੇ ਸਰ ਉਸ ਟਾਈਮ ਤੇ ਇੱਕ ਟਾਈਮ ਸੀ ਜਦੋਂ ਇਹ ਲੀਡ ਕਰਦੇ ਸੀ ਤਾਂ ਤੁਸੀਂ ਮੈਂਬਰ ਸੀ ਤੁਸੀਂ ਇਸ ਗੱਲ ਕਰਕੇ ਦਾ ਹੱਕ ਬਾਰੋ ਕਿ ਅਸੀਂ ਬਿਲਕੁਲ ਜਦੋਂ ਨਾ ਇਜਾਜ਼ਤ ਨਹੀਂ ਦਿੱਤੀ ਤੇ ਸਾਰੇ ਕੁਲੀਗ ਜਿਸੀਂ ਵਾਕ ਆਊਟ ਕਰਦੇ ਅਸੀਂ ਸਾ ਸੁਖਪਾਲ ਸਿੰਘ ਖੈਰਾਨਾਜ ਤੇ ਸਾ ਪ੍ਰਗਟ ਸਿੰਘ ਹੁਣਾਂ ਨੇ ਕੱਲ ਦੋਨੋਂ ਇਸ਼ੂਜ਼ ਦੇ ਉੱਤੇ ਚਟਾਨ ਵਰਗਾ ਖੜੇ ਆ ਤੇ ਅਸੀਂ ਇਸ ਸਪੀਕਰ ਸਾਹਿਬ ਨੂੰ ਵੀ ਤੇ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੁਹਾਡਾ ਟਾਈਮ ਓਵਰ ਹੋ ਚੁੱਕਾ ਤਿੰਨ ਸਾਲ ਤੁਸੀਂ ਪ੍ਰੈਸ ਨੂੰ ਤੇ ਲੋਕਾਂ ਨੂੰ ਗੈਰ ਕਰਕੇ ਡਰਾ ਕੇ ਧਮਕਾ ਕੇ ਇਹ ਕੋਸ਼ਿਸ਼ ਕੀਤੀ ਕਿ ਕੱਲਾ ਇੱਕੋ ਵੀਊ ਪੁਆਇੰਟ ਹੈ ਜਿਹੜਾ ਸਰਕਾਰ ਪੱਕੀ ਹੈ ਬਟ ਇਹ ਹੁਣ ਨਾ ਤੇ ਪ੍ਰੈਸ ਨੇ ਕਰਨਾ ਤਾਂ ਨਾ ਕਿਸੇ ਹੋਣੇ ਸੋ ਮੈਂ ਹੁਣ ਪਹਿਲੇ ਸਾ ਸੁਖਪਾਲ ਸਿੰਘ ਜੀ ਗੱਲ ਰੱਖਣਾ ਚਾਹਣਗੇ ਉਹ ਗੱਲ ਰੱਖਣ ਉਸ ਤੋਂ ਬਾਅਦ ਸਬਰਕਟ ਸਿੰਘ ਜੀ ਆਪਣੀ ਗੱਲ ਰੱਖਣਾ ਚਾਹਣਗੇ ਉਸ ਤੋਂ ਬਾਅਦ ਕਿਸੇ ਹੋਰ ਸਾਥੀ ਨੇ ਗੱਲ ਕਰਨੀ ਹੋਵੇਗੀ ਇਸ ਫ੍ਰੀ ਟੂ ਡੂ ਇਟ ਮੈਂ ਸਾ ਸੁਖਪਾਲ ਸਿੰਘ ਕੋਲੋਂ ਪੁੱਾਂਗਾ ਅਫਰੀਕਾ ਅਹੁਤ ਸ਼ੁਕਰੀਆ ਬਾਜਵਾ ਸਾਹਿਬ ਬਾਜਵਾ ਸਾਹਿਬ ਨੇ ਲੀਡਰ ਆਫ ਆਪੋਜੀਸ਼ਨ ਨੇ ਤੁਹਾਨੂੰ ਦੱਸਤਾ ਕਿ ਅੰਦਰ ਹੋ ਕੀ ਰਿਹਾ ਵਾ ਮਤਲਬ ਕਿ ਸਿਲੈਕਟਿਵਲੀ ਜਿਹੜੇ ਹੱਥ ਖੜਾ ਵੀ ਨਹੀਂ ਕਰਦੇ ਜ਼ੀਰੋ ਆਵਰ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਮੈਂ ਦੇਖ ਰਿਹਾ ਸੀ ਜਿਹੜੇ ਮਿਸਟਰ ਜెంਪਾਨੀ ਐਕਸ ਰੈਵਨਿਊ ਮਿਨਿਸਟਰ ਇੱਕ ਮਿਨਿਸਟਰ ਜ਼ੀਰੋ ਆਵਰ ਵਿੱਚ ਮੌਕਾ ਹੱਥ ਖੜਾ ਕਰਕੇ ਟਾਈਮ ਮੰਗ ਰਿਹਾ ਟ੍ਰੈਜਰੀ ਬੈਂਚਸ ਦੇ ਐਮ ਐਲ ਏਸ ਰੋਜ਼ ਇਹਨਾਂ ਦੇ ਨਾਲ ਬੈਠਦੇ ਨੇ ਖਾਣਾ ਖਾਂਦੇ ਨੇ ਉੱਠਦੇ ਬੈਠਦੇ ਨੇ ਲੇਕਿਨ ਉਹਦੇ ਤੇ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਔਰ ਆਪੋਜੀਸ਼ਨ ਨੂੰ ਗਹਿ ਕੀਤਾ ਜਾ ਰਿਹਾ ਦੇਖੋ ਮੈਂ ਅੱਜ 10 ਵਾਰ ਖੜਾ ਕੀਤਾ ਸਮਾਂ ਜ਼ੀਰੋ ਆਵਰ ਵਿੱਚ ਮੈਂ ਗੱਲ ਕਿਸਾਨਾਂ ਦੀ ਕਰਨੀ ਸੀ ਮੈਂ ਇੱਕ ਸਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ ਮੈਂ ਪੁੱਛਿਆ ਤੇ ਉਹ ਸਪੀਕਰ ਸਾਹਿਬ ਨੂੰ ਕਹਿੰਦੇ ਚੇਅਰ ਦੀ ਮਰਜ਼ੀ ਆ ਇਹ ਚੇਅਰ ਦੀ ਮਰਜ਼ੀ ਨਹੀਂ ਹੈ ਅਸੀਂ 117 ਬਰਾਬਰ ਇਲੈਕਟਿਡ ਕਲੀਗਜ਼ ਐ ਜਿਹੋ ਜੋ ਚੁਣ ਕੇ ਆਏ ਨੇ ਉਹ ਜਿਹੇ ਅਸੀਂ ਚੁਣ ਕੇ ਆਏ ਆ ਇਸ ਲਈ ਜਿਹੜਾ ਤਾਨਾਸ਼ਾਹ ਰਵਈਆ ਸਪੀਕਰ ਦਾ ਡਿਕਟੇਟੋਰੀਅਲ ਇਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿਖੇਦੀ ਕਰਦੇ ਆ ਇਸੇ ਕੱਲੇ ਇੱਕ ਮੁੱਦੇ ਤੇ ਬੋਕ ਆਊਟ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ ਇਹ ਪੱਖਪਾਤ ਕਰਦਾ ਵਾ ਇਹ ਆਪੋਜੀਸ਼ਨ ਨੂੰ ਬਣਦਾ ਲੋਕ ਖੇਤੇ ਮੁੱਦੇ ਉਠਾਉਣ ਨਹੀਂ ਦਿੰਦਾ ਕੱਲ ਪ੍ਰਗਤ ਸਿੰਘ ਨੇ ਮਿਸਬੀਹੇਵ ਕੀਤਾ ਤੋਹੀਨ ਕੀਤੀ ਜਦ ਕਿ ਅਸਲ ਗੱਲ ਸਪੀਕਰ ਦੀ ਆਪਣੀ ਗਲਤੀ ਸੀ ਬਾਅਦ ਵਿੱਚ ਪ੍ਰਗਟ ਸਿੰਘ ਉਹਨਾਂ ਨੇ ਵੀਡੀਓ ਜਿਹਦੇ ਚੋ ਕਹਿੰਦੇ ਕਿ ਧਰਨਾ ਹੀ ਸੁਮਵਾਰਿਆ ਸਾਰੀ ਗੈਰ ਆਪਣੇ ਜਿਹੜੀ ਅਨਪਲੋਇਮੈਂਟ ਆ ਨਸ਼ੇ ਨੇ ਜੋ ਕੋ ਘਟਾਤਾ ਪੈ ਰਿਹਾ ਸਾਰਾ ਗੱਲ ਕਿਸਾਨਾਂ ਦੇ ਸਿਰ ਮੜਦਾ ਜਿਹੜੀ ਮੈਂ ਗੱਲ ਕਰਨੀ ਸੀ ਕਿਉਂਕਿ ਅੰਦਰ ਗੱਲ ਨਹੀਂ ਕਰਨ ਦਿੱਤੀ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਬੁਲਡੋਜ਼ਰ ਦਾ ਰਾਜ ਹੈ ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਪੁਲਿਸ ਸਟੇਟ ਜਿਸ ਤੰਨੇ ਨਾਲ ਕਿਸਾਨਾਂ ਦੇ ਧਰਨਿਆਂ ਨੂੰ ਖਦੇੜਿਆ ਗਿਆ ਢਾਏ ਗਏ ਔਰ ਉਸ ਤੋਂ ਬਾਅਦ ਜਿੱਦਾਂ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਹੋਈਆਂ ਚੋਰੀ ਹੋਈਆਂ ਨੇ ਉਹਨਾਂ ਦਾ ਸਮਾਨ ਉਹਨਾਂ ਦੇ ਜਿਹੜੇ ਜ਼ਰੂਰ ਜ਼ਰੂਰੀ ਵਸਤੂਆਂ ਸੀ ਗੈਸ ਸਿਲੰਡਰ ਚੁੱਲ੍ਹੇ ਉਹਨਾਂ ਦੇ ਫ੍ਰਿਜ ਉਹਨਾਂ ਦੇ ਪੱਖੇ ਉਹ ਸਾਰੇ ਚੱਕ ਕੇ ਲੈ ਗਏ ਚੋਰ ਔਰ 132 ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਕਿਸਾਨਾਂ ਦੀਆਂ ਸ਼ੰਭੂ ਬਾਰਡਰ ਤੋਂ ਕੱਲੇ ਆ ਚਾਰ ਟਰਾਲੀਆਂ ਲੱਭੀਆਂ ਨੇ ਘਨੌਰ ਦੇ ਐਮ.ਐਲ.ਏ ਦਾ ਕੋਈ ਸੱਜੀ ਬਾਅਮ ਆ ਕੋਈ ਡਿੰਪਲ ਸਰਪੰਚ ਸਰੋਹ ਕਲਾਂ ਦਾ ਚਾਰ ਟਰਾਲੀਆਂ ਉਹਦੇ ਘਰੋਂ ਸੱਤ ਟਰਾਲੀਆਂ ਮਿਲੀਆਂ ਨੇ ਕੋ ਟਿੰਕੂ ਰਾਜਪੁਰੇ ਦੇ ਇਲਾਕੇ ਦਾ ਇੱਥੇ ਜੇ ਇਹਨਾਂ ਦੇ ਹਲਕਿਆਂ ਦਾ ਮੈਂ ਕਨੈਕਟਡ ਸੱਜੀਆਂ ਬਾਵਾ ਇਹਨਾਂ ਦੇ ਘਰਾਂ ਤੋਂ ਔਰ ਜਦੋਂ ਤੇਜਵੀਰ ਸਿੰਘ ਔਰ ਗੁਰ ਅਮਰਿਤ ਮੰਗਟ ਦੁਰਮਨੀਤ ਮੰਗਟ ਐਸ ਕੇ ਐਮ ਦੇ ਲੀਡਰ ਟਰਾਲੀਆਂ ਬਰਾਮਦ ਕਰਕੇ ਪੁਲਿਸ ਦੀ ਹਾਜ਼ਰੀ ਚ ਉਹਨਾਂ ਬਦਮਾਸ਼ਾਂ ਨੂੰ ਹੈਂਡਓਵਰ ਕਰਦੇ ਨੇ ਪਰਚਾ ਅਨਨੋਨ ਬੰਦਿਆਂ ਦੇ ਖਿਲਾਫ ਜਿਵੇਂ ਕਰਨਲ ਬਾੜ ਦੇ ਕੇਸ ਵਿੱਚ ਛੋਇਆ ਅੱਜ 34 ਟਰਾਲੀਆਂ ਉਹਨਾਂ ਨੇ ਖੁਦ ਰਿਕਵਰ ਕੀਤੀਆਂ ਨੇ 100 ਬਖਤਿਆਂ ਚੋਂ ਹਲੇ ਵੀ ਸਮਝ ਲਾ ਲਓ ਤੁਸੀਂ ਕਿ ਕੋਈ 70 70 100 ਦੇ ਲਾਗੇ ਟਰਾਲੀ ਜਿਹੜੀ ਆ ਉਹ ਅੱਜ ਚੋਰੀ ਕੀਤੀ ਗਈ ਆ ਮਤਲਬ ਇੱਕ ਤਾਂ ਇੱਕ ਤਾਂ ਚੋਰੀ ਉੱਤੋਂ ਸਿਨਾ ਜੋਰੀ ਉਹ ਕਿਸਾਨ ਇਹ ਰੋਜ਼ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਦਿੱਲੀ ਅਸੀਂ ਤੁਹਾਡੇ ਨਾਲ ਜਾ ਕੇ ਦਿੱਲੀ ਲੜਾਂਗੇ ਕਿੱਦਾਂ ਟੱਪ ਜਾਓਗੇ ਹਰਿਆਣੇ ਦੀ ਕੰਧ ਬੈਰੀਕੇਡਿੰਗ ਕਿੱਦਾਂ ਟੱਪ ਜਾਓਗੇ ਕਿੱਲ ਕਿੱਦਾਂ ਟੱਪ ਜਾਓਗੇ ਤੇਲ ਗੈਸ ਕਿੱਦਾਂ ਟੱਪ ਜਾਓਗੇ ਜੋ ਉੱਥੇ ਉਹਨਾਂ ਨੇ ਬਦਬਾਸ਼ੀ ਕੀਤੀ ਗੁਰਕਰਨ ਗੁਰ ਗੁਰਕਰਨ ਮਾਰਿਆ ਜਿਹੜਾ ਇਹ ਨੌਜਵਾਨ ਸਿਗਾ ਸ਼ੁਭ ਕਰਨ ਕੋਈ ਉਹ ਕਿੱਦਾਂ ਟੱਪ ਜਾਗੇ ਅਸੀਂ ਹਰਿਆਣੇ ਦੀ ਦੀਵਾਰ ਇੱਦਾਂ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ ਉਹਨਾਂ ਨੇ ਰਾਮਲੀਲਾ ਮੈਦਾਨ ਵਿੱਚ ਪੀਸਫੁਲ ਪ੍ਰੋਟੈਸਟ ਵਾਸਤੇ ਜਾਣਾ ਸੀਗਾ ਔਰ ਉੱਥੇ ਬੈਠ ਜਾਣਾ ਉਹ ਹੁਣ ਵੀ ਕਹਦੇ ਸੀ ਅਸੀਂ ਸੜਕਾਂ ਦੇ ਪਾਸੇ ਬੈਠੇ ਆ ਹਾਈਵੇ ਅਗਰ ਬੰਦ ਕੀਤਾ ਤਾਂ ਬੀਜੇਪੀ ਦੀ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਦਾ ਬਾਰਡਰ ਬੰਦ ਕੀਤਾ ਖਨੌਰੀ ਦਾ ਬੰਦ ਕੀਤਾ ਅਗਰ ਘਾਟਾ ਪਿਆ ਪੰਜਾਬ ਨੂੰ ਇਹਨਾਂ ਨਲੇਕਾਂ ਦੀ ਕਰਕੇ ਇਹ ਘਾਟਾ ਪਿਆ ਪਰ ਲਾਸਟਲੀ ਆਈ ਊਡ ਸੇ this house do not does not belong to kultar sandwa it is not his personal property ye ohna da niti karninga eh elected representative da ik sadan hai aur sareyan ohde adhikar hai apni gal rakhn da aur jo gal prakat singh naa ya dooje sade members de naal gitkara karde ne bolan ni dinde beh ja beh ja beh ja it is absolutely highly condemnable authoritarian full of arrogance and uh, i would say ke it amounts to complete ਡਿਕਟੇਟੋਰੀਅਲ ਪੋਲਿਟਿਕਸ ਇਨ ਪੰਜਾਬ ਜਿਹੜੀ ਹੈ ਇਸ ਵਕਤ ਆ ਖੋਤੀ ਸਪੀਕਰ ਨੇ ਇਹਦੇ ਖਿਲਾਫ ਸੋਲ ਜ਼ਾਮ ਔਰ ਇਹਦੇ ਖਿਲਾਫ ਇੰਨੀਆਂ ਸਟੇਟਮੈਂਟਸ ਲੇਕਿਨ ਇਹਨਾਂ ਦੀ ਕੋਈ ਜਾਂਚ ਕਰਨ ਨੂੰ ਤਿਆਰ ਨਹੀਂਗਾ ਮੇਰੇ ਇਸ ਪੱਖ ਨੂੰ ਜੋ ਅੱਜ ਲੀਡਰ ਆਫ ਆਪੋਜੀਸ਼ਨ ਔਰ ਮੇਰੇ ਸਾਡੇ ਸਰਕਾਰੀਓ ਕੁਲੀਗਸ ਨੇ ਸਿਰਫ ਇਹ ਵਾਕ ਆਊਟ ਕੀਤਾ ਟੂ ਹਾਈਲਾਈਟ ਦੀ ਇਸ਼ੂ ਆਫ ਪਾਰਟੀਜ਼ਨ ਪੋਲਿਟਿਕਸ ਬੀਇੰਗ ਡਨ ਇਨ ਵਿਧਾਨ ਸਭਾ ਮੈਂ ਇਹਨਾਂ ਸਾਰਿਆਂ ਦਾ ਔਰ ਆਪਣੇ ਲੀਡਰ ਆਫ ਆਪੋਜੀਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਪੇ ਜਰਾ ਸ਼ਾਪਨ ਗੜ ਸਿੰਘ ਨੂੰ ਮੈਂ ਰਿਕੁਐਸਟ ਕਰੂੰ ਆਪਣੀ ਗੱਲ ਬਸ ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਵਾਂ ਕਿ ਕਿਸ ਤਰ੍ਹਾਂ ਸਪੀਕਰ ਨੇ ਮਿਸਲੀਡ ਕੀਤਾ ਇਸ ਹੌਸ ਨੂੰ ਪੱਖ ਕਰਦੇ ਇੰਨੀ ਵਾਰ ਨਹੀਂ ਕਰ ਸਕਦਾ ਮੈਂ ਮਾਈਕਾਂ ਤੇ ਲਾ ਕੇ ਅਜ ਨੂੰ ਆਵਾਜ਼ ਆਦੋਸਨਾ ਤੇ ਰੈਕਿਸਟ ਹੋ ਰਹੀ ਹੈ ਉਹ ਮੈਂ ਕੀ ਸੋਚ ਜਿਹੜੀ ਫਰਾਈਡੇ ਨੂੰ ਜ਼ੀਰੋ ਆਵਰ ਦੇ ਵਿੱਚ ਇਸ਼ੂ ਚੱਕਿਆ ਸੀ ਅਸਲੀਅਤ ਗੱਲ ਇਹ ਹੈ ਕਿ ਇਹ ਇੱਕ ਸਕ੍ਰਿਪਟ ਦਿੱਲੀ ਤੋਂ ਆਉਂਦੀ ਆ ਤੁਸੀਂ ਜੇ ਸਾਰੇ ਇਹਨੂੰ ਕਨੈਕਟ ਕਰਕੇ ਦੇਖੋਗੇ ਚਾਹੇ ਇਹਨਾਂ ਦੀ ਲੀਡਰ ਆਫ oppositon ਜਿਹੜੀ ਦਿੱਲੀ ਦੇ ਵਿੱਚ ਅਤਸ਼ੀਜੀ ਆ ਉਹਨਾਂ ਦੀ ਸੇਮ ਵਰਡਿੰਗ ਹੈ ਇਹਨਾਂ ਦੇ ਮਨਿਸਟਰਸ ਦੀ ਸੇਮ ਵਰਡਿੰਗ ਹੈ ਔਰ ਜਿਹੜੇ ਸਪੀਕਰ ਸਾਹਿਬ ਹੈ ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ ਸੱਚੀ ਗੱਲ ਤਾਂ ਇਹ ਆ ਮੈਨੂੰ ਤਾਂ ਇਹ ਵੀ ਪਤਾ ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ ਔਰ ਇਹਨਾਂ ਨੂੰ ਅਸਲੀਅਤ ਇਹ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਬੋਲਣ ਕੀ ਰਹੇ ਆ ਚਲਾਉਣ ਤਾਂ ਦਿੱਲੀ ਵਾਲੇ ਰਹੇ ਆ ਲੇਕਿਨ ਅਨਫੋਰਚੂਨੇਟਲੀ ਜੇ ਸਪੀਕਰ ਇਹੋ ਜਿਹਾ ਮਿਸਲੀਡ ਕਰਦਾ ਔਰ ਉਹਦੇ ਨਾਲ ਮਿਸਬੀਹੇਵ ਵੀ ਕਰਦਾ ਮੈਂ ਇਸ ਕਰਕੇ ਚੁੱਪ ਰਿਆ ਕਿਉਂਕਿ ਕੋਈ ਮਰਿਆਦਾ ਸਾਨੂੰ ਸਮਝ ਆਉਂਦੀ ਆ ਕਿ ਇਸ ਹਾਊਸ ਦੀ ਬਰਿਆਦਾ لیکن سپیکر ਕੋਈ ਡਿਕਟੇਟਰ ਨਹੀਂ ਹੁੰਦਾ سپیکر ਕਸਟੋਡੀਅਨ ਹੁੰਦਾ ਲੇਕਿਨ ਇਹਨਾਂ ਦੇ ਸਿਰ ਨੂੰ ਚੜ ਚੁੱਕੀ ਆ ਇਹ ਜਿਹੜੀ ਇਹ ਇਹ ਜਿਹੜੀ ਪਾਵਰ ਹੈ ਨਾ ਔਰ ਅਨਫੋਰਚੂਨੇਟਲੀ ਜਦੋਂ ਮੈਂ ਇਹ ਵੀਡੀਓ ਸ਼ੇਅਰ ਕੀਤੀ ਤਾਂ ਮੈਨੂੰ ਲੱਗਦਾ ਇਹ ਸਾਰੇ ਡਿਫੈਂਸਿਵ ਹੋ ਗਏ ਕਿ ਹਾਂ ਭਈ ਇਹ ਗਲਤ ਤਾਂ ਇਹਨਾਂ ਨੇ ਇਹਨੇ ਇਕੱਲੇ ਨੇ ਨਹੀਂ ਕੀਤੀ ਇਹਨਾਂ ਦੇ ਤਿੰਨ ਹੋਰ ਮਨਿਸਟਰ ਨੇ ਔਰ ਜਿਹੜੀ ਹਾਦਸੀ ਹੈ ਉਹ ਸਾਡੇ ਪੰਜਾਬ ਦੇ ਕੁਝ ਵੀ ਨਹੀਂ ਹੈ ਮੈਨੂੰ ਇਹ ਨਹੀਂ ਲੱਗ ਸਮਝ ਆਈ ਕਿ ਦਿੱਲੀ ਬੈਠ ਕੇ ਦਿੱਲੀ ਵਾਲੇ ਪੰਜਾਬ ਨੂੰ ਇਹੋ ਜਿਹਾ ਬਦਨਾਮ ਕਿਉਂ ਕਰ ਰਹੇ ਆ ਹਰ ਚੀਜ਼ ਜਿਹੜੀ ਇਹਨਾਂ ਦੀ ਜਿੰਨੀ ਨਲਾਇਕੀ ਪਿਛਲੇ 3 ਸਾਲਾਂ ਦੀ ਆ ਉਹ ਸਿਰਫ ਤੇ ਸਿਰਫ ਕਿਸਾਨਾਂ ਤੇ ਪਾ ਰਿਆ ਇਹ ਕਹਿੰਦੇ ਵੀ ਵਪਾਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ ਲਾਅ ਐਂਡ ਆਰਡਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ ਲੇਕਿਨ ਲਾਰਡ ਲਾਅ ਐਂਡ ਆਰਡਰ ਲਾਰਡ ਆਰਡਰ ਕਰਕੇ ਅਸਲੀ ਗੱਲ ਹੈ ਕਿ ਇੱਥੇ ਜਿਹੜਾ ਵਪਾਰੀ ਆ ਉਹ ਆਉਣੋਂ ਹਟ ਗਿਆ ਵਪਾਰੀ ਜਿਹੜਾ ਆ ਉਹਨੂੰ ਦੋ ਚੀਜ਼ਾਂ ਚਾਹੀਦੀਆਂ ਇੱਕ ਤਾਂ ਜਾਨ ਮਾਲ ਦੀ ਰਾਖੀ ਚਾਹੀਦੀ ਆ ਉਹ ਚਾਹੁੰਦਾ ਕਿ ਸਾਡਾ ਸੇਫ ਹੋਵੇ ਲੇਕਿਨ ਅਨਫੋਰਚੂਨੇਟਲੀ ਇਹ ਸਾਰਾ ਕੁਝ ਸੇਫ ਨਹੀਂ ਰਿਹਾ ਇਹ ਸਾਰੀ ਜਿਹੜੀ ਲੈਂਡ ਆਰਡਰ ਦੀ ਪ੍ਰੋਬਲਮ ਹੈ ਉਹ ਅਸਲੀਅਤ ਦੇ ਵਿੱਚ ਇਹ ਨਾ ਦੀ ਨਲਾਇਕੀ ਦਾ ਜੰਮਾ ਔਰ ਇਹ ਪੁਲਿਸ ਸਟੇਟ ਪੜਾ ਕੇ ਬੈਗਾ ਜੋ ਪਟਿਆਲੇ ਹੋ ਰਿਹਾ ਜਾਂ ਹੋਰ ਜਿੰਨੀਆਂ ਜਗ੍ਹਾ ਤੇ ਹੋ ਰਿਹਾ ਇਹ ਅਸਲੀਅਤ ਉਹਨੂੰ ਛੁਪਾਉਣ ਲਈ ਸਿਰਫ ਕਿਸਾਨਾਂ ਦੇ ਉੱਤੇ ਇਹ ਸਾਰਾ ਕੁਝ ਪਾਉਣਾ ਚਾਹੁੰਦੇ ਆ ਤੋਂ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ ਥੈਂਕ ਯੂ ਵੈਰੀ ਥੈਂਕ ਯੂ